ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੈ ਵੀ ਚਾਚੀ ਦੇਖ ਲੈ, ਲਿਆ ਕੇ ਦੇਤੇ ਵੇਟ ਤੁਹਾਨੂੰ।
ਵੇਟ ਲਿਆਏ ਹੈ।
ਘੈਂਟ ਆ। ਅੱਜ ਤਾਂ ਧੋ ਧਵਾਈ ਚੱਲ ਰਹੀ ਹੈ, ਉੱਪਰ ਤੇ ਮੀਂਹ ਚੱਲ ਰਿਹਾ ਹਨਾ, ਦੋ ਦਿਨ ਹੋ ਗਏ ਮੀਂਹ ਚੱਲਦੇ ਨੂੰ ਹਨਾ।
ਠੀਕ ਆ। ਨਾ ਟਰੈਕਟਰ ਦਾ ਧੋਤੇ ਆ ਵੀ ਧੋਤੇ ਆ ਲੇਜ਼ਰ ਟਰਾਲੀ।
ਦੇਖ ਲੈ ਕੀ ਕੀ ਕੰਮ ਚੱਲਦਾ ਅੱਜ ਦੱਸ ਫਿਰ ਮਾੜਾ ਜਿਹਾ।
ਅੱਜ ਤਾਂ ਸਟੈਂਡਰਡ ਨੂੰ ਲੱਗੇ ਪਏ ਯਾਰ।
ਸਟੈਂਡਰਡ ਦਾ ਕਰਿਆ ਕੰਮ।
ਇਹਨਾਂ ਦਾ ਧੋ ਧੋਈਆ ਕਰਕੇ।
ਆਹਾ ਵੇਟ ਲੈਣੇ ਦੇਖੀ ਇਹਨਾਂ ਦਾ ਫਿਰ ਕਾਰਵਾਈ ਹੈ ਨਾ ਕਿਵੇਂ ਕਿਵੇਂ ਨਹੀਂ ਵਜਨ ਦੇਖੀ ਮਾੜੀ ਚੱਕ ਕੇ ਕਿੰਨੇ ਕੁ ਵਜਨ ਦੀ ਹੈ।
ਉਹ ਕਿੰਨੇ ਦੀ? ਪੰਦਰਾਂ ਕਿਲੋ ਦੀ ਹੋਊਗੀ ਇੱਕ।
ਦੇਖ ਤਾਂ ਮਾੜਾ ਚੱਕ ਕੇ, ਚੱਕ ਤਾਂ ਮਾੜਾ ਜੀ
ਪੱਚੀ ਕਿਲੋ ਦੀ ਹੋਊਗੀ।
ਹੋਰ ਮਾੜਾ ਜਿਹਾ ਉੱਪਰ ਨੂੰ ਜਾ। ਦੋ ਦੋ ਸੌ ਗ੍ਰਾਮ ਸੌ ਗ੍ਰਾਮ ਹੀ ਘੱਟ ਹੈ, ਤੀਹ ਤੀਹ ਕਿਲੋ ਤੇ ਇਹ।
ਅੱਛਾ।
ਹਾਂ, ਪੇਂਟ ਹੋ ਕੇ ਪੂਰੀਆਂ। ਲਓ ਜੀ, ਇਹਦੇ ਹੁਣ ਆਪਾਂ ਨੇ ਪਾਉਣੇ ਨੇ ਫਰੰਟ ਵੇਟ, ਕਿਉਂਕਿ ਬੰਪਰ ਨਹੀਂ ਲਾਉਣਾ ਇਹਨੂੰ ਟਰੈਕਟਰ ਨੂੰ। ਇਹਦਾ ਬੰਪਰ ਦੀ ਸਲਾਹ ਕੈਂਸਲ ਕਰਤੀ ਸੀ ਹਨਾ।
ਹੂੰ।
ਕਿਉਂ ਕਿਉਂ ਕਰ ਕਰਤੀ ਸੀ ਸਲਾਹ ਕੈਂਸਲ? ਕਿਉਂਕਿ ਟਰੈਕਟਰ ਲੰਬਾਈ 'ਚ ਬਹੁਤ ਹੋ ਜਾਂਦਾ ਹਨਾ।
ਚੱਲ ਆਹੀ ਲਾ ਲਓ ਵੇਟ।
ਵੇਟ ਠੀਕ ਹੈ, ਬੈਂਫਰ ਵੀ ਇੰਨੇ ਨੂੰ ਜਾਣਾ ਤਾਂ ਪਹਿਲਾਂ ਤਾਂ ਸਰਹੰਦ ਪਤਾ ਕਰਿਆ, ਸਰਹੰਦ ਜਾਂਦੇ ਤੇ ਇੱਕ ਸੌ ਦਸ ਰੁਪਏ ਨੂੰ, ਇੱਕ ਸੌ ਵੀਹ ਨੂੰ ਕੀ ਕਹਿੰਦਾ ਤੈਨੂੰ ਇੱਕ ਸੌ, ਮੈਂ ਯਾਰ ਹੱਦ ਹੋ ਗਈ ਕਿਤੇ, ਵੇਟ ਇੰਨਾ ਥੋੜੀ ਆ। ਫਿਰ ਵੀ ਨੂੰ ਜੋਧਾਂ ਨੂੰ ਕਰਿਆ ਫੋਨ, ਕਹਿੰਦਾ ਨੱਬੇ ਪਚਾਨਵੇਂ ਦਾ ਰੇਟ ਚੱਲਦਾ, ਆਹੀ ਰੇਟ ਮੈਂ ਲੈਣਾ ਹੁੰਦਾ ਵੀ ਨੱਬੇ ਨੱਬੇ ਰੁਪਏ ਨੂੰ ਉਹ ਨਟ ਨੁੱਟ ਜਾਣੀ ਵਿੱਚ ਹਜ਼ਾਰ ਰੁਪਏ ਦਾ ਤਾਂ ਨਾਟੇ ਪੈਂਦਾ ਜਿਹੜਾ ਵਿੱਚ ਪੈਂਦਾ।
ਹੂੰ। ਹੂੰ। ਅੱਛਾ।
ਹਾਂ, ਉਹ ਜੋ ਦੂਆ ਲੋਕ ਨਟ ਵਾਲੀ ਢਿੰਬਰੀ ਵਾਲਾ ਉਹ ਨਟ ਵੀ ਹੈ। ਤੇ ਫਿਰ ਜੋਧਾਂ ਵਾਲੇ ਵੀਰ ਨਾਲ ਸਲਾਹ ਕਰੀ, ਉਹ ਕਹਿੰਦਾ ਵੀ ਗੋਬਿੰਦਗੜ੍ਹ ਆਦ ਗੰਜ ਚਲੇ ਜਾਓ, ਫਿਰ ਉੱਥੇ ਤੇ ਆਪਾਂ ਚੱਕ ਲੈਂਦੇ ਵੇਟ ਇਹ। ਤੇ ਸ਼ੁਕਰ ਆ ਵੀ ਪੇਂਟ ਪੂੰਟ ਹੋਏ ਵੇ ਤੇ ਬਹੁਤ ਸਪਲਾਈ ਚੱਲਦੀ ਹੈ ਯਾਰ, ਪੰਜ ਪੰਜ ਸੌ ਪਲੇਟ, ਚਾਰ ਚਾਰ ਸੌ ਪਲੇਟ ਆਏ ਲਿਆਉਂਦੇ ਜਿਹੜੇ ਬੰਦੇ ਲਿਆਉਂਦੇ ਆ।
ਅੱਛਾ। ਇਹ ਕੰਪਨੀ ਨੂੰ ਦਿੰਦੇ ਆ?
ਹੋਲਸੇਲ ਦਾ ਕੰਮ ਵੀ ਕਰਦੇ ਆ ਇਹ।
ਕੰਪਨੀ ਨੂੰ ਦਿੰਦੇ ਆ।
ਜਣੀ ਜੇ ਮਾਰਕੀਟ ਦੇ ਵਿੱਚ ਇੱਕ ਸੌ ਦਸ ਰੁਪਏ ਨੂੰ ਵਿਕਦਾ, ਵੀਹ ਰੁਪਏ ਦਾ ਫਰਕ ਪੈਂਦਾ ਜਾਂ ਪੰਦਰਾਂ ਰੁਪਏ ਦਾ ਫਰਕ ਪੈਂਦਾ। ਇਹ ਹੁਣ ਆਪਾਂ ਨੂੰ ਪਚਾਨਵੇਂ ਛਿਆਨਵੇਂ ਪਚਾਨਵੇਂ ਰੁਪਏ ਨੂੰ ਪਏ ਆ, ਵਿੱਚੇ ਨਟ ਵੀ ਦਿੱਤਾ ਬਾਈ ਨੇ ਫਿਰ।
ਠੀਕ ਹੈ।
ਜਣੀ ਜੇ ਮਤਲਬ ਉੱਥੇ ਨੱਬੇ ਰੁਪਏ ਦੇ ਵੀ ਲੈਂਦੇ ਉਹ ਬਾਈ, ਫਿਰ ਦੋ ਦਿਨ ਖੜਾਉਣ ਤਾਂ ਮੈਂ ਫਿਰ ਦੁਬਾਰ ਤੇ ਗੱਡੀ ਗੇੜਾ ਲਾਊਗੀ, ਪੰਜ ਸੌ ਦਾ ਫੇਰ ਤੇ ਲਿਖਾ ਜਾਣਾ ਹਨਾ।
ਉਹ ਤਾਂ ਉੱਥੇ ਕਹਾਂ ਪਹੁੰਚ ਗਈ।
ਮੈਂ ਤੂੰ ਸਾਨੂੰ ਪਚਾਨਵੇਂ ਨੂੰ ਦੇ ਦੇ, ਪਚਾਨਵੇਂ ਵਾਲੀ ਦੇ ਦੇ।
ਚੱਲ।
ਤੇ ਆਹ ਨਾਟਾ ਦੇਖ, ਹਜ਼ਾਰ ਰੁਪਏ ਦਾ ਤਾਂ ਨਟ ਨਟ ਆ ਇਹ ਕਿ ਨਹੀਂ? ਕਿਹੜੇ ਅੱਛੀ ਆ ਤਾਂ ਫਿਰ ਲੈਮੀਨੇਟ ਤਾਂ ਕਰਦੇ ਹੀ ਆ ਇਹਨਾਂ ਨੂੰ ਫਿਰ, ਆਹ ਜੇ ਹੋਣਗੇ ਨਹੀਂ ਫਿਰ ਸਕ੍ਰੈਚ ਨਹੀਂ ਪੈ ਜਾਣਗੇ ਇਹਨਾਂ ਪਰ ਕਿ ਨਹੀਂ? ਤੇ ਇਹਨੂੰ ਪਿੱਛੇ ਰੀਅਰ ਚੱਕਿਆਂ ਦੇ ਵਿੱਚ ਪਾਉਣ ਦੀ ਪਹਿਲਾਂ ਸਲਾਹ ਬਣੀ ਸੀ ਵੀ ਪਿਛਲੇ ਚੱਕਿਆਂ 'ਚ ਵੀ ਪਾ ਦਈਏ, ਫਿਰ ਦੇਖਣਾ ਹਲੇ ਪਹਿਲਾਂ ਲੇਜ਼ਰ ਤੇ ਐਤਕੀ ਵੀ ਸਲਿੱਪ ਜੇ ਜ਼ਿਆਦਾ ਕੱਢੇ ਤਾਂ ਇਹ ਨਹੀਂ ਨਹੀਂ ਪਾਉਣੇ ਹੈਗੇ। ਤੇਰਾ ਆਪਣੇ ਸੁੰਦਰਮ ਇਹ ਵੀ ਚਮਕਾ ਤੇ ਦੇਖੋ ਲਿਸ ਲਿਸ ਕਰਦੇ ਕਿ ਨਹੀਂ ਅਰਜਨ ਵੈਲੀ। ਇਹਦੇ ਨਾਲ ਦਾ ਸਟਿੱਕਰ ਵੀ ਲਾਵਾਂਗੇ ਆਪਾਂ ਉਹਦੇ ਤੇ। ਇਹ ਲੇਜ਼ਰ ਨੂੰ ਪਾ ਲਿਆ ਤਾਂ ਮੈਂ ਬੜਾ ਆਨੰਦ ਲਿਆ ਵਾਲਾ ਦੂਏ ਚ ਬਹੁਤ ਸੋਹਣਾ ਚੱਲਦਾ ਲੇਜ਼ਰ ਕਰਾ ਤੇ। ਟੰਗ ਤੇ ਇੱਕ ਇੱਥੇ ਥੋੜੀ ਪੈਣੀ ਹੈ ਗੋਗੀ, ਸਾਈਡ 'ਚ ਪਾ ਥੋੜੀ ਜੀ।
ਅੜ ਗਈ, ਅੜ ਗਈ ਆ ਚੀਜ਼। ਆ ਲੌਕ ਕੱਢਣਾ ਇਹਦੇ ਚ, ਲੌਕ ਕੱਢ ਕੇ ਥੱਲੇ ਤੇ ਵੀ ਅੜ ਗਿਆ ਲੌਕ।
ਹਾਂ ਹਾਂ ਹਾਂ, ਬਸ ਠੀਕ ਹੈ ਫਿਰ।
ਉਹਦੇ ਬਾਅਦ ਆ ਆ ਕਿਨਾਰੀਆਂ ਫਸੀ ਜਾਣੀਆਂ ਹਰੇਕ ਚ।
ਹਾਂ ਠੀਕ ਹੈ ਫਿਰ। ਇਹ ਬਲੈਕ ਚ ਆ ਕੇ ਪੂਰੇ, ਥੋੜਾ ਜਿਹਾ ਕੋਦੇ ਚ ਹੈ ਹਨਾ।
ਚੱਲ ਕੇ ਹੋ ਜਾਣਗੇ।
ਹਾਂ ਉਹ ਤੋਂ ਚੱਲ ਚੱਲ ਕੇ ਹੁੰਦਾ।
ਚੱਲ ਕੇ ਚੱਲ ਕੇ ਸਹੀ ਹੋ ਜਾਣਾ ਤਾਂ।
ਚੱਲ।
ਚੱਲ ਕਿਸੇ
ਹੋ ਚੱਲ ਕੇ ਸਹੀ ਹੋਣਗੇ।
ਹਾਂ ਹੋ ਜਣੇ ਐ ਇੱਥੇ, ਕਿਉਂਕਿ ਢਿੱਲੋਂ ਲੱਗਣਾ ਆਪਾਂ ਨੇ ਟਰੈਕਟਰ ਪਰਸੋਂ ਨੂੰ ਲੈ ਕੇ ਜਾਣਾ ਉਰੇ, ਉਹ ਲਾਈਟ ਵਾਲਾ ਲਵਾਉਣਾ ਜਿਵੇਂ ਕਾਲੇ ਚਿੱਟੇ 'ਚ।
ਜੋ ਆ ਕਾਲੇ ਚਿੱਟੇ ਰੰਗ ਚ। ਹਾਂ,
ਹਾਂ ਬਾ ਮੈਂ ਵੀ ਮੰਨ ਲੈਣਾ ਤੇਰੀ, ਦੇਖ ਲੈ ਫਿਰ ਤੂੰ ਵੀ ਮੰਨ ਲਿਆ ਕਰ।
ਇੱਥੇ ਇੱਥੇ ਢਿੱਲੋਂ ਲਾ ਕੇ ਥੱਲੇ ਲਿਖਾ ਦੀ ਗੋਗੀ।
ਹਾਂ ਉਹਦੀ ਨੂੰ ਪੈਦੀ ਤੇ ਮੈਂ ਲਪਾਈ
ਹੋ ਗਿਆ ਸਹੀ।
ਉਹ ਦਬਾਈ ਦੇ ਅੜੇ ਜੀ ਲੱਗੋ ਕਿ ਕਿੱਧਰ ਨੂੰ ਪੈਣੀ ਦੇਖਾ, ਛੱਡਣਾ ਕਿੱਥੇ, ਭਾਰੀ ਬਹੁਤ ਹੈ। ਅੱਛਾ ਇਹ ਉਹਦੇ ਚੋਂ ਲੋਕ ਚੋਂ ਬਾਹਰ ਤੋਂ ਪੈਂਦੀ ਆ ਇਹ।
ਉਹਨੇ ਗਲਤੀ ਦੇ ਸਾਰੇ ਕੱਸ ਲੈਣੇ ਤੇ ਉੱਪਰ ਕੱਪੜੇ ਪਾ ਦੇਣੇ।
ਹੂੰ।
ਕਿਵੇਂ ਆ ਜੀ? ਕਿਉਂਕਿ ਹੋਰ ਇੱਧਰ ਕਰ ਇਹ, ਤੂੰ ਉੱਧਰ ਉੱਧਰ ਕੰਮ ਕਰਨੀ ਹੈ, ਇੱਧਰ ਕਰ ਆ ਕਿਨਾਰੀ ਪਰ ਕਰ,
ਉਹ ਵੀਰੇ, ਉਹ ਉੱਥੇ ਦੇ ਲੋਕਾਂ 'ਚ ਫਸ ਕੇ ਪੈਣੀ ਆ। ਉਹਦੇ ਕੋਲ ਜਿਹੜਾ ਗੱਬੇ ਐਡੀ ਬੜੀ ਕੀਲੀ ਲਾਈ ਨਹੀਂ ਆ, ਦੇਖ ਜਿਹੜੀ ਉਹ ਕੀਲੀ ਉਹਦੇ 'ਚ ਫਸਦੀ ਆ ਕੇ।
ਫਿਰ ਆ ਇੱਧਰੋਂ ਪਾਏਂਗੇ ਇੱਕ।
ਤਿੰਨ ਇੱਕ ਸਾਈਡ ਤੋਂ ਪੈਣਗੇ, ਤਿੰਨ ਇੱਕ ਸਾਈਡ ਤੋਂ।
ਤਿੰਨ ਇੱਕ ਸਾਈਡ ਤੋਂ ਪੈਣਗੇ, ਤਿੰਨ ਇੱਕ ਸਾਈਡ ਤੋਂ ਪੈਣਗੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਹੁਣ ਜਿਹੜੀ ਅਗਲੀ ਪਲੇਟ ਇੱਧਰੋਂ ਪਾਏਗਾ
ਹਾਂ, ਇੱਕ ਇੱਕ ਉਧਰ ਤੇ ਪਾ ਦੇ।
ਇੱਕ ਰਹਿ ਗਈ ਉਧਰ।
ਉਹ ਵੀ ਲਿਖਿਆ ਕਾਲਾ ਸੀ।
ਨਾ, ਮਾਮੇ ਨੂੰ ਤਾਂ ਨਾਲ ਲੈ ਗਏ ਤੇ ਫਿਰ ਉਹ ਪੰਜਾਬੀ ਦੇ ਵੀ ਲਿਆਏ ਤੇ ਨਾ ਉੱਥੋਂ ਵੇਟ ਲਾ ਦੇ, ਕਿੱਧਰੋਂ ਪੈਣੀ ਹੈ?
ਇੱਧਰੋਂ ਲਿਆ।
ਉਹ ਵੀ ਉੱਥੋਂ ਹੀ ਲਿਆਇਆ ਤਾ।
ਹਾਂ
ਫਿਰ
ਫਿਰ ਤਾਂ ਹੀ ਤਾਂ ਫਾਇਦਾ ਹੋ ਗਿਆ, ਨਹੀਂ ਸੌ ਸੌ ਰੁਪਏ ਨੂੰ ਕਹਿੰਦੇ ਤੇ
ਛੱਡ ਦੇ।
ਉਹ ਉਹ ਕਿਆ ਰੇਟ ਲਿਆ ਤਾ?
ਆਹੀ ਰੇਟ ਲੈਂਦੇ ਤੇ ਜਿਹੜੇ ਰੇਟ ਆਪਾਂ ਨੂੰ ਲੱਗੇ।
ਆਹ ਪਲੇਟ ਨੂੰ ਬਾਅਦ ਚੋਂ ਪਾਉਣਾ, ਥੋੜੀ ਸਹੀ ਨਹੀਂ ਖੜ ਰਹੇ।
ਕਿਹੜੀ?
ਇਹਦੇ ਚ ਕਿਨਾਰੇ 'ਚ ਸਹੀ ਖੜਨਾ ਚਾਹੀਦਾ, ਇੱਥੇ ਲੱਗ ਰਿਹਾ।
ਉਹ ਤਾਂ ਸਾਰੀਆਂ ਚ ਲੱਗ ਰਿਹਾ ਹੋਊਗਾ ਇੰਨੇ ਇੰਨਾ ਕੁ ਤਾਂ।
ਚੱਲ ਬਈ।
ਇੱਕੋ ਫਰਮੇ 'ਚ ਤਿਆਰ ਹੋਈਆਂ ਨੇ।
ਠੀਕ ਆ।
ਹੂੰ ਪਿੰਨ ਆਪਣਾ ਉਹੀ ਪੈ ਜਾਣਾ ਜਿਹੜਾ ਇਹਦੇ ਚੁੱਲ੍ਹੇ 'ਚ ਪਿਆ ਵਾ ਤਾਂ, ਠੀਕ ਹੈ।
ਨਾਟਕ ਕਸਿਆ ਜਾਣਾ ਤੇ ਗੱਗੀ।
ਹੂੰ ਜਾਂ ਨਾਟਕ ਸੇ ਜਾਣਾ ਉਹਨਾਂ ਨੇ ਐਨ ਕਰ ਦੇਣੇ ਆ।
ਬੜੀਆਂ ਹੀ ਮਿਲੀਆਂ ਫਿਰ।
ਛੇ ਮਾਮੇ ਨਾਲ ਦੀ
ਵੀਹ ਕਿਲੋ ਦੀ ਤਾਂ ਨਹੀਂ।
ਬਸ ਕੋਈ ਉਨੱਤੀ ਅੱਠ ਸੌ ਦੀ ਹੈ, ਕੋਈ ਉਨੱਤੀ ਨੌ ਸੌ ਦੀ ਹੈ, ਸੌ ਗ੍ਰਾਮ ਦਾ ਫਰਕ ਤਾਂ ਕਿਸੇ ਨੂੰ।
ਜ਼ਿਆਦਾ ਪੈ ਗਿਆ।
ਲਿਆਓ ਪਲੇਟ ਦੂਈ ਵੀ ਕੱਢ ਕੇ। ਇਹਨੂੰ ਵਿੱਚ ਬਾਅਦ ਚੋਂ ਪਾਓ, ਉਹ ਸਹੀ ਨਹੀਂ।
ਕਿਉਂ?
ਸਰਹੰਦ ਪੁੱਛਿਆ ਜੀ ਉਹਨੂੰ ਇੱਕ ਸੌ ਵੀਹ ਰੁਪਏ ਨੂੰ, ਕਹਿੰਦਾ ਪੰਜ ਘੱਟ ਲੈ ਲਈ ਪਚਾਨਵੇਂ ਨੂੰ।
ਇਹ ਫਿਰ ਕਿੰਨੇ ਨੂੰ ਮਿਲੀ? ਪਚਾਨਵੇਂ ਨੂੰ
ਹਾਂ।
ਪਾ ਕੇ ਮਾਰਾ ਰੇਟ ਦਾ ਐਕੂਰੇਟ।
ਅਸੀਂ ਤਾਂ ਫਿਰ ਹਿਸਾਬ ਕਿਤਾਬ ਲਾ ਲਿਆ ਤਾ।
ਫਿਰ ਐ ਤਾਂ ਇੱਕ ਦੋ ਤਿੰਨ ਰੁਪਏ ਘੱਟ ਵੀ ਦਿੰਦਾ ਤਾਂ ਉਹਨੇ ਤਿਆਰ ਕਰਨੀ ਤੇ
ਲੱਤ ਹਿੱਲਦੀ ਤਾਂ ਨਹੀਂ? ਇੱਧਰ ਪਊਗਾ ਕੁਝ ਤਾਂ ਨਹੀਂ ਇੱਧਰ।
ਉੱਧਰ ਨਹੀਂ ਹੋਣੀ।
ਇੱਕੋ ਪਾਸੇ ਨੂੰ ਪੈਣੀ ਹੈ ਨਹੀਂ।
ਲੱਗੋ ਕੀ ਆ, ਕਿੱਧਰ ਨੂੰ ਪੈਣੀ ਦੇਖ ਨਾਲ ਮਾਰ ਕੇ ਜਾਣੀ ਹੈ।
ਹੱਥ ਕੱਢ ਬਾਹਰ।
ਇੱਧਰ ਤਾਂ ਫਿਰ ਲੋਕ ਚ ਫਸਣਾ ਹੈ।
ਅੱਛਾ।
ਬੜੇ ਖਾਨੇ 'ਚ ਕੱਟੇ ਹੋਏ ਨੇ।
ਹੂੰ ਨਟ ਨੇ ਘੁੱਟ ਲੈਣੀ ਗੋਗੀ ਇਹਦੀ।
ਬਸ ਆ ਰਿਹਾ ਸਹੀ ਖੜੀ ਹੈ।
ਚਲੋ ਉਹਨੂੰ ਪਰਾਂ ਸਿਰੇ ਪਰ ਲਾ ਦਿਓ ਬਸ ਹੁਣ।
ਹਾਂ
ਹਲੇ ਵੀ
ਉਹ ਠੀਕ ਹੈ।
ਲਿਆ ਕੋਈ ਵੀ।
ਲਿਆ ਬਈ।
ਆ ਪਈ ਆਹੀ ਪਾ ਲੈਣਾ।
ਨਟ ਨਟ ਮਿਲ ਗਏ?
ਹਾਂ, ਹੁਣ ਆਈ ਬਾਤ
ਉਹ ਪਾ ਦੇ ਗੋਗੀ ਜਿਹੜੀ ਦੂਈ ਪਈ ਆ।
ਉਹਨੂੰ ਜੇ ਨਹੀਂ ਸੱਟੇ ਉਹਨੂੰ ਬਾਹਰ ਪਾ ਦੀ।
ਉਹਨਾਂ ਸਹੀ।
ਬਸ ਬਸ ਇਹ ਚੱਲ ਕੇ
ਆ ਆ ਸਾਨੂੰ ਹਿੱਲਦੀ ਹੈ ਯਾਰ।
ਚਾਚਾ ਨੱਟ ਪੈਣੇ ਅਗਲੇ।
ਇੱਥੇ ਨਟ ਪੈਣੇ ਭਾਗੇ।
ਆ ਬਾਜਵਾ ਬੜੀਆਂ ਲਿਆਉਣਾ।
ਬਾਸ਼ਵਾ ਬੜੀਆ ਲਿਆ।
ਇਹ ਤਾਂ ਇੱਕੇ ਨਟ ਖਾਊਗਾ ਇਹਨੂੰ ਬਸ।
ਹੂੰ, ਇਹਨਾਂ ਨੂੰ ਇੱਕੇ ਤੇ
ਅੱਛਾ ਉਧਰੋਂ ਲਿਆ ਚਾਬੀ ਚੱਕ ਕੇ।
ਬਾਸ਼ਵਾ ਬਾਸ਼ਵਾ ਵੀ ਮੋਟੀ ਲਿਆ, ਇਹਨਾਂ ਦਾ ਵਿੱਚ ਵੜ ਜਾਣਾ।
ਨਾ ਕੋਈ ਨਾ।
ਪਰ ਇਹਨਾਂ ਦੇ ਪੂਰੀਆਂ ਪੂਰੀਆਂ ਸਹੀ ਆ ਗਈਆਂ।
ਥੋੜਾ ਜਿਹਾ ਉੱਧਰ ਕੱਢ ਦੇ, ਨਾਲੇ ਚਾਬੀ ਚਾਬੀਆਂ ਲਿਆ।
ਇਹ ਤੇ ਇਹ ਅੰਦਰ ਆ ਗਈਆਂ।
ਹੂੰ
ਮਾਮੇ ਨੇ ਅੱਠ ਪਾਈਆਂ ਵੀਆਂ ਤੇ ਮਾਮੇ ਦਾ ਥੋੜਾ ਜਿਹਾ ਆਪਾਂ ਛੇ ਲਿਆਏ।
ਉਹ ਬਹੁਤ ਅੱਛੀ ਹੈ, ਦੋ ਕੁਇੰਟਲ ਹੋ ਗਿਆ।
ਵਜਨ ਬਹੁਤ ਹੋ ਗਿਆ ਜੀ, ਇੱਕ ਕੁਆਂਟਲ ਅੱਸੀ ਤੇ ਦੋ ਕਿਲੋ ਘੱਟ ਹੋਇਆ।
ਅੱਸੀ
ਬਸ ਫੋਰ ਫੋਰ ਨਹੀਂ ਹੋ ਗਿਆ, ਤੀਹ ਚਾਲੀ ਕਿਲੋ ਦੀ ਆ ਹੋਣੀ ਤਾਂ।
ਆਹ ਹੋ ਗਿਆ ਨਾ।
ਦੋ ਤੋਂ ਦੋ ਸਵਾ ਦੋ ਕੁਆਂਟਲ ਬਣਦਾ ਫੋਰ ਬਾਈ ਫੋਰ ਦਾ
ਉਹਦੇ ਵੀ ਛੇ ਹੋਆ
ਆਪਾਂ ਨਹੀਂ ਕੀ ਬਣ ਜਾਂਦਾ।
ਹੈ।
ਅੱਠ ਆ।
ਫੋਰ ਬਾਈ ਫੋਰ ਦੇ।
ਹਾਂ, ਉਹ ਤਾਂ ਸਵਾ ਦੋ ਕੁਆਂਟਲ ਬਣਦਾ, ਇਹ ਆਪਣਾ ਇੱਕ ਕੁਆਂਟਲ ਅੱਸੀ ਕਿਲੋ ਦੇ ਲਗਭਗ ਬਣ ਗਿਆ।
ਇਹ ਵੀ ਬਾਈ ਕਿਲੋ ਦੀ ਹੈ ਫਿਰ। ਆ ਵੀ ਤਾਂ ਹੋ ਗਈ ਫਿਰ।
ਬਾਅਦ ਤੋਂ ਬਾਸ਼ਲਾਂ ਲਿਆਉਣੀ ਚਾਚਾ ਨੇ।
ਦੋ ਸਵਾ ਦੋ ਕੁਇੰਟਲ ਦੇ ਵਜਨ ਹੋ ਗਿਆ।
ਹੂੰ ਇਹਦਾ ਚੁੱਲ੍ਹਾ ਵੀ ਹੋ ਗਿਆ, ਉਹਦਾ ਵੀ ਚੁੱਲ੍ਹਾ ਫਿਰ ਚੁੱਲ੍ਹੇ ਸਮੇਤ ਉਹ ਵੀ ਹੈਵੀ ਜਾਂਦਾ ਬਹੁਤ। ਇਹ ਸਾਰੀਆਂ ਦੇਗ 'ਚ ਹੀ ਹੁੰਦੀ ਹੈ, ਲੋਹੇ 'ਚ ਨਹੀਂ ਹੁੰਦੀਆਂ ਇਹ।
ਪਿੰਨ ਕਿੱਥੇ ਦਾ ਪਿੰਨ? ਉਹ ਪਿੰਨ ਕਿੱਥੇ ਕੱਢਿਆ?
ਕਿਹੜਾ ਪਿੰਨ ਇੱਥੇ ਪਿਆ ਹੋਣਾ ਜਿੰਦੇ ਨੂੰ ਉੱਪਰ ਗਿਆ।
ਜਿਹੜਾ ਮੂਹਰੇ ਤੇ ਕੱਢਿਆ।
ਕਿਉਂਕਿ ਇਹਨੂੰ ਇੱਧਰ ਬਾਹਰਲੇ ਪਾਸੇ ਪਾ ਦੋ ਨੰਬਰ ਵਾਲੇ ਨੂੰ।
ਆ ਆ ਪਲੇਟ ਇੱਧਰ ਪਾਉਣੀ।
ਇਹ ਸਾਲੀ ਨਾ ਸਹੀ ਨਹੀਂ ਬੈਠ ਰਹੀ।
ਦੇਖ ਤਾਂ ਗੋਗੀ ਜੱਚ ਗਿਆ ਕੰਮ ਪੂਰਾ। ਬਸ ਹੁਣ ਆਹ ਟੋਚਨ ਵਾਲੀ ਇਹਦਾ ਪਰਾਂਗੇ ਆਪਾਂ ਜਿਹੜਾ ਨਟ ਪਾਇਆ ਇਹਨੂੰ ਇੱਧਰਲੀ ਸਾਈਡ ਪਾ ਦੇ ਹਨਾ।
ਜੱਚ ਗਿਆ। ਇੱਕ ਮਿੰਟ।
ਇਹਨੂੰ ਦੂਏ ਮਰਾੜ ਉਹਦੇ ਨਹੀਂ ਲੱਗਣਗੇ ਇਹਨੂੰ।
ਨਾ ਇਹ ਤਾਂ ਸਪੋਰਟਾਂ ਲਾਈਆਂ ਵੀ ਤਕੜੀਆਂ, ਹਿੱਲਦੇ ਤਾਂ ਨਹੀਂ ਹੈ ਮਗਰਾੜ। ਲਓ ਜੀ, ਅੱਜ ਸਟੈਂਡਰਡ ਦਾ ਤਾਰੀਏ ਸ਼ੋਅ ਇਹਦੀ, ਇਹਦਾ ਟਰੈਕਟਰ ਦਾ ਕਰਿਆ ਪੱਖਾ ਬਦਲੀ।
ਹਜ਼ਾਰ ਰੁਪਇਆ ਪੈਂਦਾ, ਪਚਾਸੀ ਸੌ ਨੌ ਹਜ਼ਾਰ ਦਾ
ਚਾਚਾ ਜੀ ਦੂਆ ਪੱਖਾ ਕਿੱਧਰ ਰੱਖਤਾ ਇਹਦਾ?
ਉਹ ਤਾਂ ਅੰਦਰ ਰੱਖਦਾ
ਠੀਕ ਹੈ। ਉਰੇ ਆ, ਆਵਾਜ਼ ਸੁਣਾਓ ਤੈਨੂੰ ਇੱਕ।
ਤੇਰਾ ਉਹਦੇ ਨਾਲ ਦੀ ਵਾਟਰ ਵਾਲੀ
ਦੇਖੀ ਕਰ। ਲਓ ਵੀ ਮਿੱਤਰੋ, ਪਹੁੰਚੇ ਜੀ ਫੇਰ ਸਹੌਲੀ ਨਿਰਮਾਣ ਵੀਰ ਵੱਲ। ਹੋ ਰਹੀਆਂ ਵਧਾਈਆਂ, ਮੁਬਾਰਕਾਂ ਜੀ ਪਹਿਲਾਂ ਤੁਹਾਨੂੰ ਬਹੁਤ ਬਹੁਤ ਟਰਾਲੀ ਦੀਆਂ।
ਵਧਾਈਆਂ ਜੀ ਤੁਹਾਨੂੰ ਜੀ।
ਆਓ ਟਰਾਲੀ ਆਪਣੇ ਵਾਲੀ। ਹਾਂਜੀ, ਹੋਰ ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਟਰਾਲੀ ਦੀਆਂ ਮੁਬਾਰਕਾਂ ਪਹਿਲਾਂ ਤਾਂ। ਆਹ ਵਾਲੀ ਕਾ ਵਾਲੀ ਹੈ? ਅੱਛਾ, ਇਹ ਜੌਂਡੀਅਰ ਗ੍ਰੀਨ। ਬੱਲਾ ਬੱਲਾ ਬੱਲਾ, ਕਾਣੇ ਡੀ ਇਨਫੋਟੇਨਮੈਂਟ ਵਾਲੇ ਦੇ ਹੁੜਕ ਲੋਲੂ। ਹੁੱਕ ਪੰਜ ਇੰਚੀ ਬਾਹਰ ਕਰਵਾਤੀ ਹੈ ਨਾ, ਇਹ ਸੋਹਣੀ ਹੋ ਗਈ। ਤੇ ਅਰਪਨ ਵੱਲ ਵੀ ਵਧਾਈਆਂ ਕਰੀਆਂ ਅੱਜ।
ਕੀ ਹਾਲ ਹੈ ਜੀ?
ਹੋਰ ਠੀਕ ਠਾਕ ਹੋ?
ਐਨ ਵਧੀਆ ਜੀ। ਲੋ ਜੀ।
ਟਰਾਲੀ ਵਧੀਆ ਲੱਗੀ ਜਿਹੜੀ ਕਰਾਈ ਹੈ?
ਹਾਂ, ਬਹੁਤ ਸੋਹਣੀ ਟਰਾਲੀ ਲੱਗੀ।
ਠੀਕ ਹੈ। ਤੇ ਅਰਪਨ ਨੂੰ ਵੀ ਬਾਈ ਟਰਾਲੀ ਦਵਾਈ ਅੱਜ ਇੱਕ। ਤੇ ਰੰਗ ਰੁੰਗ ਦੀ ਦੇਖੋ ਸਫਾਈ ਹੈਨਾ।
ਰੰਗ ਦੀ ਕੁਆਲਿਟੀ ਬਹੁਤ ਆ, ਬਹੁਤ ਸੋਹਣੀ ਕੁਆਲਿਟੀ। ਜਾਂ ਸਟicker ਸਟੂਕਰ ਲੱਗਣੇ ਆ ਨਾ, ਹਜੇ ਇੱਕ ਕੋਟ ਹੋਰ ਲੱਗਣਾ।
ਹੂੰ ਅੱਛਾ, ਇੱਕ ਕੋਟ ਹੋਰ ਲੱਗਣਾ ਇਹਦੇ ਪਰ।
ਇੱਕ ਇਹਦੇ 'ਚ ਗੱਲ ਪੂਰੀ ਬਣ ਜੂ।
ਉਹ ਬਿੱਡਾ ਹੈ ਨਾ ਇੱਧਰ ਨੂੰ। ਬਿੱਡ ਤੁਸੀਂ ਉੱਚਾ ਕਰਾਇਆ, ਸਾਢੇ ਤਿੰਨ ਕਰਾਇਆ। ਹੂੰ, ਫੋਲਡਿੰਗ ਆ ਗਿਆ ਹਨਾ।
ਨਹੀਂ ਵਧੀਆ ਉਹ ਐਨ ਗੱਲਬਾਤ ਆ। ਦੇਖ ਬੀਡੀ ਬੁੱਢੀ ਸਾਰੀ ਨੱਟਾਂ ਪਰ, ਉਹਦਾ ਸਹਾਰਾ ਆਪਾਂ ਨੂੰ ਨਿਆਰਾ ਉਹਦਾ ਹਨਾ, ਜਿਹੜੀ ਨੱਟਾਂ ਪਰ ਹੋ ਗਈ ਇਹ।
ਬਹੁਤ ਨਜ਼ਾਰੇ ਜੀ। ਜਾਲੀ ਨਟਾਂ ਵਾਲੀ ਕਰਾਈ ਹੋਈ ਹੈ, ਬਾਕੀ ਇਹ ਫਿਕਸ ਹੁੰਦੀ ਹੈ ਨਾ, ਇਹ ਆਪਾਂ ਨੇ ਨਟਾਂ ਵਾਲੀ ਕਰਾਈ, ਖੁੱਲਦੀ ਕਰਾਈ ਹੈ।
ਹਾਂ ਅੱਛਾ, ਜਾਲੀ ਵੀ ਨੱਟਾਂ ਪਰ ਹੈ।
ਤੇ ਕਈ ਵਾਰ ਪੇਚ ਲਾ ਦਿੰਦੇ ਨੇ ਨਾ, ਨਟ ਵਾਲੀ ਕਰਾਈ ਹੋਈ ਆ।
ਠੀਕ ਹੈ ਠੀਕ ਹੈ। ਹਾਂ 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 ਅੱਛਾ ਇਹਨਾਂ ਪਰ, ਹਾਂ ਉਹ ਤਾਂ ਫਰੇਮ ਬਣ ਕੇ, ਹਾਂ ਬਿਲਕੁਲ ਬਿਲਕੁਲ। ਹੋਰ ਕੀ ਅਲੱਗ ਕਰਵਾਇਆ ਇਹਦੇ ਚ ਹੁਣ ਤੁਸੀਂ ਨੇ? ਕੋਈ ਸਟicker ਸਟੁੱਕਰ ਜਾਂ ਕੁਝ ਹੋਰ ਇਹਦੀ ਇਹਦੇ ਚ ਜਿਹੜੀ ਮਤਲਬ ਉੱਪਰ ਡੈਕੋਰੇਸ਼ਨ ਜੀ ਹੁੰਦੀ ਹੈ, ਕਰਵਾਇਆ ਕੁਝ ਚੇਂਜ?
ਆ ਬਸ ਇੱਕ ਟੈਲੀਫੋਨ ਲੱਗਿਆ ਜੀ ਇੱਕ, ਬਾਕੀ ਸੇਮ ਹੀ ਹੈ ਸਾਰਾ।
ਅੱਛਾ ਉਹ ਆ ਗਿਆ, ਠੀਕ ਹੈ। ਹਾਂ ਬਾਕੀ ਸੇਮ ਆ ਗਿਆ ਹਨਾ। ਤੇ ਇੱਧਰ ਸੈਂਡੀ ਵੀਰ ਆਪਣੇ। ਹਾਂਜੀ ਠੀਕ ਠਾਕ ਹੋ ਸਿਹਤਾਂ?
ਹਾਂ ਜੀ ਹਾਂ।
ਮੇਰੇ ਲਈ ਟਰਾਲੀ ਫਿਰ ਗਾਹਾਂ ਗਾਹਾਂ ਕਰੀ ਜਾਂਦੇ ਹੋ ਤੁਸੀਂ?
ਨਹੀਂ ਨਹੀਂ, ਗਾਹਾਂ ਨਹੀਂ ਹੈਗੀ ਜੀ, ਉਹ ਤਾਂ ਲਹਿਦਾ ਬਣੂਗੀ।
ਹਾਂ ਲੈਦੀ ਬਣਨੀ ਹੈ।
ਬਾਕੀ ਜਿੰਨੀਆਂ ਮਰਜ਼ੀ ਬਣੀ ਜਾਣ, ਉਹ ਲਹਿਦਾ।
ਬਿਲਕੁਲ ਬਿਲਕੁਲ। ਇੱਧਰ ਦੇਖੋ ਜੀ, ਆ ਪੇਂਟ ਸੈਕਸ਼ਨ ਆ ਗਿਆ ਇੱਧਰਲੀ ਸਾਈਡ, ਵਧੀਆ ਪੂਰਾ ਧਾਮ ਜਾਮ ਚਲਾਇਆ ਵਾ। ਤੇ ਅਰਪਨ ਲੈ ਕੇ ਜੀ ਅੱਜ ਉਹਦੇ ਰਿਸ਼ਤੇਦਾਰਾਂ ਨੂੰ ਟਰਾਲੀ ਦਿੱਤੀ ਹੈ ਜੀ ਇੱਕੀ ਫੁੱਟੀ। ਤੇ ਬਸ ਉਹੀ ਮੇਰਾ ਦੁਪਹਿਰ ਦਾ ਟਾਈਮ ਹੁੰਦਾ ਆਉਣ ਦਾ, ਜਦ ਮਹਾ ਜਦ ਵੀ ਮੈਂ ਆਉਣਾ ਵੀਡੀਓ ਸ਼ੂਟ ਕਰਨ, ਵਰਕ ਲੰਚ ਟਾਈਮ ਹੋਇਆ ਵਾ ਹੁੰਦਾ, ਜਦ ਵਧੀਆ ਹੋ ਜਾਂਦਾ, ਲੋਟ ਆ ਜਾਂਦਾ ਕੰਮ ਹਨਾ। ਤੇ ਦੇਖੋ ਇੱਧਰ ਟਰਾਲੀਆਂ ਤੇ ਚੱਲ ਰਿਹਾ ਵਰਕ। ਆਹ ਮੁਕਤਸਰ ਟਰਾਲੀ ਜਾਣੀ ਹੈ ਜੀ, ਤੇ ਇੱਧਰ ਆ ਜਾਣੀ ਹੈ ਉਜਾਗਰ। ਇਹ ਪਿੰਡ ਦਾ ਨਾਮ ਹੈ ਇਹ? ਆਹਾ
ਇਹ ਆਪਣੇ ਅਮਰਜੀਤ ਦੀ ਆ।
ਅੱਛਾ ਅੱਛਾ, ਦਸ਼ਮੇਸ਼ ਵਾਲੇ ਬਾਈ ਦੀ, ਅਮਰਜੀਤ ਦੀ।
ਰੈਡੀ ਹੈ ਵੀ, ਇਕੱਲਾ ਹਿੱਸਾ ਰਹਿ ਗਿਆ ਬਸ, ਕੱਲ ਨੂੰ ਹਿੱਸਾ ਲੱਗ ਜਾਣਾ ਇਹਦਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲੈ ਹੁੱਕ ਤਕੜੀ ਹੈ, ਮੰਨੂਗੇ ਨਹੀਂ, ਚਾਰ ਤੋਂ ਵੀ ਪੰਜ ਦੀ ਵੀ ਡਿਮਾਂਡ ਕਰਨ ਕਹਿੰਦੇ ਲੋਕ। ਹੁਣ ਪੰਜ ਬਣਦੀ ਨਹੀਂ ਕਿਤੋਂ, ਕਿੱਥੋਂ ਬਣਵਾਵੇ ਪੰਜ? ਹੁਣ ਪੰਜ ਚ ਬੁਸ਼ ਵੀ ਬਹੁਤ ਮੋਟਾ ਹੋ ਜਾਣਾ। ਹੁਣ ਤੁਸੀਂ ਦੇਖੋ ਇਹਦੇ ਚ ਬੁਸ਼ ਪੂਰਾ ਪੂਰਾ ਆਇਆ ਵਾ ਕਿ ਨਹੀਂ? ਇਹ ਟਰਾਲੀ ਦੇ ਵਿੱਚ ਬੁਸ਼ ਪੂਰਾ ਪੂਰਾ ਆਇਆ ਵਾ।
ਇਹ ਮੂਸੇ ਜਾਣੀ ਹੈ ਜੀ।
ਮੂਸੇ, ਸਿੱਧੂ ਮੂਸੇ ਵਾਲੇ ਬਾਈ ਦੀ ਆ ਗਈ ਟਰਾਲੀ ਆ। ਉਹ ਜਿਹੜੀ ਉਧਰ ਚਮਕੌਰ ਸਾਹਿਬ ਜਾਣੀ ਹੈ ਢਿੱਲੋਂ ਫਾਰਮ ਵਾਲੀ ਹੈਗੀ ਕਿਤੇ ਕਿ ਨਹੀਂ?
ਹਾਂ ਹੈਗੀ ਆ, ਉਹ ਦੇਖੋ ਉਧਰ ਲੱਗੀ ਢਿੱਲੋਂ ਫਾਰਮ, ਉਹ ਦੇਖੋ
ਅੱਛਾ ਅੱਛਾ, ਆ ਹੈਗੀ ਤਿਆਗੀ ਫਾਰਮ।
ਉਹ ਨਾਲ ਢਿੱਲੋਂ ਫਾਰਮ
ਅੱਛਾ ਉਹ ਆ ਗਈ ਢਿੱਲੋਂ ਫਾਰਮ ਸੋਲਾਂ ਬਾਈ ਸੱਤ, ਠੀਕ ਹੈ।
ਡਬਲ ਜੈਕ।
ਇੱਧਰ ਚਾਸੀਆਂ ਰੱਖੀਆਂ ਵੀ ਹੋਰ, ਬਸ ਆ ਵੱਜ ਗਿਆ ਹੂਟਰ, ਹੁਣ ਚੱਲ ਪਣਾ ਲੇਬਰ ਨੇ ਪੂਰੀ। ਉਹ ਆ ਗਈ ਜੀ ਸਿੱਧੂ ਫਾਰਮ ਇੱਕ ਹੋਰ, ਜਣੀ ਹੁਣ ਸੱਤ ਅੱਠ ਟਰਾਲੀਆਂ ਦਾ ਵਰਕ ਇਕੱਠਾ ਚੱਲਦਾ ਜੀ। ਬਸ ਉਹ ਹਿਸਾਬ ਨਾਲ ਉਧਰੋਂ ਟਰਾਲੀ ਪਰਾਂ ਜਾ ਕੇ ਤਿਆਰ ਹੋ ਜਾਂਦੀ ਹੈ, ਉਧਰੋਂ ਫਿਰ ਆਪਣੀ ਬਣ ਕੇ ਬਾਹਰ ਨਿਕਲ ਜਾਂਦੀ ਹੈ। ਰੂਟਾਵੇਟਰ ਤੇ ਟਿੱਲਰਾਂ ਦਾ ਠੀਕ ਚੱਲਦਾ ਕੰਮ?
ਹਾਂ ਜੀ ਹਾਂ, ਟਿੱਲਰਾਂ ਦਾ ਜ਼ੋਰ
ਠੀਕ ਹੈ, ਜਣੀ ਮਾਰਕੀਟ ਨਾਲੋਂ ਹੈ ਮਾੜਾ ਮੋਟਾ ਡਿਸਕਾਊਂਟ ਹੁਣ ਵਧੀਆ?
ਹਾਂ ਜੀ ਹੈਗਾ ਹੀ ਆ, ਤੁਹਾਨੂੰ ਪਤਾ ਹੀ ਹੈ, ਫਰਕ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ। ਤੇ ਕੁਆਲਿਟੀ ਉਵੇਂ ਟਰਾਲੀ ਮੰਗੇ ਮਿਲਣੀ ਜੀ ਪੂਰੀ ਹੈਵੀ ਚ। ਇੱਧਰ ਜਿਵੇਂ ਆ ਟਿੱਲਰ ਤਿਆਰ ਹੋ ਰਿਹਾ, ਜੋ ਤੁਹਾਨੂੰ ਦਿਖਾ ਵੀ ਦਿੰਦੇ ਆ, ਕੰਬਾਈਨ ਪਾਰਟ ਵੀ ਦਿਖਾਉਨੇ ਆਪਾਂ।
ਕੰਬਾਈਨ ਪਾਰਟ ਦਾ ਵੀ ਥੋੜੀ
ਆ ਗਿਆ ਇੱਧਰ ਦੇਖੋ, ਆ ਹੁਣ ਨਵੇਂ। ਅੱਛਾ ਇਹਦੇ ਥੋੜੇ ਥੋੜੇ ਫਰਕ ਪਾਤੇ ਹਨਾ,
ਹਾਂ ਜੀ ਹਾਂ,
ਆ ਇਹਨਾਂ 'ਚ ਵੀ ਪਾਤਾ ਫਰਕ, ਪਿੰਨਾਂ 'ਚ ਵੀ।
ਪਾਈ ਜਾਂਦੇ।
ਹਾਂ ਪਿੰਨਾਂ 'ਚ ਵੀ ਫਰਕ ਪਾਤਾ ਫੋਲਡਿੰਗ ਵਾਲੀਆਂ। ਇਹ ਪਿੱਛੇ ਸੁਹਾਗਾ ਵੀ ਲਾਉਣਾ ਇਹਦੇ, ਠੀਕ ਹੈ,
ਹਾਂ ਜੀ ਹਾਂ, ਜਿਵੇਂ ਡਿਮਾਂਡ ਆਉਂਦੀ ਆ ਉਵੇਂ ਬਣਾਉਂਦੇ ਆਪਾਂ।
ਉਵੇਂ ਡਿਮਾਂਡ ਤੇ। ਹਾਂ ਉਹਦੇ ਹਿਸਾਬ ਨਾਲ ਪਿੱਛੇ ਜਿਵੇਂ ਆਪਣਾ ਕੱਦੂ ਵਾਲੀਆਂ ਤਵੀਆਂ ਪਿੱਛੇ ਫੱਟਾ ਆਉਂਦਾ, ਉਹ ਹਿਸਾਬ ਨਾਲ ਆ ਇਹਦੀ ਹਿੱਚ ਆ ਗਈ ਜੀ। ਆਹ ਪਲੇਟਾਂ ਜਿਹੜੀਆਂ ਇਹ ਵੀ ਨਟਾਂ 'ਚ ਕਰ ਦਿੰਦੇ ਆ।
ਸਾਡੀ ਨੂੰ ਕਵਰ ਕਰ ਲਈ।
ਇੰਨੀਆਂ ਬਸ ਠੀਕ ਹੈ।
ਕਿੱਦਣ ਦੀ ਡੇਟ ਆ ਫਿਰ ਟਰਾਲੀ ਦੀ?
ਆਪਣੀ ਹਫਤੇ ਤੱਕ ਕਹਿੰਦੇ ਨੇ।
ਹਫਤਾ ਤਾਂ ਲੱਗ ਜਾਣਾ ਪੇਂਟ ਤੋਂ ਬਾਅਦ।
ਇਹਨਾਂ ਦੀ ਤਾਂ ਰੈਡੀ ਹੋਆ।
ਹਾਂ ਬਿਲਕੁਲ, ਹਲੇ ਬਿੱਡ ਨੇ ਵੀ ਕੱਲੀ ਕੱਲੀ ਚੀਜ਼ ਫਿਰ ਪੇਂਟ ਹੋ ਕੇ ਫਿੱਟ ਹੋਣੀ ਹੈ।
ਬਾਕੀ ਦੋਨੇ ਟਰਾਲੀਆਂ ਇਕੱਠੀਆਂ ਲੈ ਕੇ ਜਾਵਾਂਗੇ।
ਇੱਕ ਜਾਂ ਦੋ ਦਿਨ ਤਾਂ ਸਟicker ਖਾ ਜਾਂਦੇ ਆ
ਹਾਂ ਜੀ ਹਾਂ।
ਉਹ ਸਾਹਿਬ ਬਾਰਿਸ਼ ਕਰਕੇ ਵੀ ਥੋੜਾ ਜਿਹਾ ਹੋ ਗਿਆ, ਥੋੜਾ ਜਿਹਾ ਇਹਦੇ ਕਰਕੇ ਪੈ ਗਿਆ ਨਾ ਫਰਕ, ਨਹੀਂ ਤਾਂ ਉਹ ਤਾਂ ਅੱਜ ਹੋ ਜਾਂਦੀ ਬੇਟਾ।
ਹਨਾ ਘੱਟੋ ਘੱਟ। ਹਾਂ, ਬਾਰਿਸ਼ ਕਰਕੇ ਵੀ ਫਰਕ ਪੈਂਦਾ, ਬਿਲਕੁਲ ਬਿਲਕੁਲ
ਹਾਂ, ਅੱਜ ਫਾਈਨਲ ਹੋ ਜਾਣੀ।
ਬਿਲਕੁਲ। ਅੱਜ ਫਾਈਨਲ ਹੋ ਜਾਣੀ ਸੀ। ਹਾਂ।